ਵਾਹਿਗੁਰੂ ਜੀ ਕੀ ਫਤਿਹ। ਉੱਚੀ ਬੋਲ।
ਵੀਰ ਜੀ, ਵੇਖੋ, ਅਸੀਂ ਨਾ ਕਿਲੋਮੀਟਰ ਹੋਣਾ ਮਤਲਬ ਘੱਟੋ ਘੱਟ।
ਤੁਰੇ ਆਓ ਹੌਲੀ ਹੌਲੀ। 3 ਕਿਲੋਮੀਟਰ ਦਾ ਸਫ਼ਰ ਆ।
3 ਕਿਲੋਮੀਟਰ ਅਸੀਂ ਤੁਰ ਕੇ ਆਏ ਪੈਦਲ ਜਾ ਤੇ ਕੋਈ ਸਾਡੇ ਬੇੜੀ ਦੀ ਸੁਵਿਧਾ ਨਹੀਂ ਹੈਗੀ। ਇੱਕ ਬੇੜੀ ਦਿੱਤੀ ਆ, ਉਹ ਸਾਬਕਾ
ਉਹ ਸਾਬਕਾ ਸਰਪੰਚ ਸਾਂਭੀ ਬੈਠਾ।
ਉਹ ਵੀ ਟੁੱਟੀ ਆ ਜੀ।
ਟੁੱਟੀ ਆ।
ਉਹ ਥੱਲੇ ਪਾਣੀ ਬਹੁਤ ਪੈਂਦਾ।
ਵਾਜਾਂ ਮਾਰਦੇ ਰਹੇ, ਕੋਈ ਨਹੀਂ ਰੁਕਿਆ।
ਬਣਾ ਕੇ ਲਿਆਉਂਦਾ ਕੋਈ ਇੰਨੀ 3 ਕਿਲੋਮੀਟਰ।
ਆ ਹੁਣ ਵੀ ਵਿਖਾ ਦਿੰਨੇ ਆ, ਉਹ ਜਾਣ ਦੀ ਬੇੜੀ। ਹਾਲੇ ਵੇਖ ਲਓ।
ਰਾਸ਼ਨ ਪਾਣੀ ਲਿਆਉਣਾ ਹੁੰਦਾ, ਬਾਹਰ ਆਉਣਾ ਪੈਂਦਾ, ਕੀ ਕਰੀਏ ਹੁਣ?
ਹੁਣ ਘਰ ਵੀ ਨਹੀਂ ਛੱਡ ਸਕਦੇ ਤੇ ਬੇੜੀ ਇੱਥੇ ਸਰਕਾਰ ਵੱਲੋਂ ਕੋਈ ਵੀ ਨਹੀਂ ਦਿੱਤੀ ਗਈ।
ਜ਼ਿਆਦੇ, ਮਤਲਬ ਬਹੁਤ ਜ਼ਿਆਦੇ ਪਰੇਸ਼ਾਨ।
ਪਿੰਡ ਨਿਹਾਲਾ ਲਵੇਰਾ।
ਤੇ ਸਾਡਾ ਨਾ ਕੋਈ ਨਾ ਕੋਈ ਇੱਥੋਂ ਲੰਘਣ ਦਾ ਹੱਲ ਕੀਤਾ ਜਾਵੇ। ਬਹੁਤ ਜ਼ਿਆਦਾ ਬੁਰਾ ਹਾਲ, ਰੋਜ਼ ਤੁਰ ਕੇ 4 ਕਿਲੋਮੀਟਰ ਆਉਂਦੇ, ਤੁਰ ਕੇ ਤੋਂ 4 ਕਿਲੋਮੀਟਰ।
ਤੇ ਜੇ ਕੋਈ ਘਟਨਾ ਵਾਪਰਦੀ ਹੈ,
ਰਿਪੋਰਟ ਨਹੀਂ, ਕੋਈ
ਜ਼ਿੰਮੇਵਾਰ ਸਰਕਾਰ ਹੋਊ।
ਸਰਕਾਰ ਹੋਊਗੀ।
ਮਤਲਬ ਸਾਡੇ ਪਸ਼ੂਆਂ ਵਾਸਤੇ ਕੋਈ ਚਾਰਾ ਨਹੀਂ ਆ ਰਿਹਾ, ਕੋਈ ਪਸ਼ੂਆਂ ਵਾਸਤੇ ਕੋਈ
ਬਸ ਟੱਲੀ ਗ੍ਰਾਮ ਸੁੱਕਾ ਉਧਰ ਲਈ ਜਾਂਦੇ ਆ ਧੀਰੇ ਘਰੇ ਨੂੰ।
ਮਤਲਬ ਪਿੰਡ ਵਾਸਤੇ ਜਿਹੜੇ ਕੱਚੇ ਘਰ ਨੇ, ਜਿਹੜੇ ਪਾਣੀ ਜ਼ਿਆਦਾ ਜਿਨ੍ਹਾਂ ਦੇ ਘਰਾਂ 'ਚ ਵੜਿਆ, ਉਹਨਾਂ ਵਾਸਤੇ ਕੋਈ ਤਰਪਾਲਾਂ ਨਹੀਂ ਆ ਰਹੀਆਂ।
ਕੁਛ ਨਹੀਂ, ਤਰਪਾਲ ਆਈ ਨਹੀਂ।
ਮਤਲਬ ਪਰੇਸ਼ਾਨ ਹੈ ਇੱਧਰ ਦੇ ਲੋਕ, ਕੋਈ ਵੀ ਨਹੀਂ ਆਉਂਦਾ। ਜਿਹੜਾ ਵੀ ਕੋਈ ਮੰਤਰੀ ਐਮਐਲਏ ਆਉਂਦਾ ਵਾ, ਫੋਟੋਆਂ ਖਿਚਾ ਕੇ ਮੁੜ ਜਾਂਦੇ ਨੇ।
ਫੋਟੋਆਂ ਖਿੱਚ ਕੇ।
ਬੇੜੀਆਂ 'ਚ ਬਹਿੰਦੇ ਆ, ਫੋਟੋਆਂ ਖਿਚਾਉਂਦੇ ਨੇ, ਆਪਦੇ ਵਿਊ ਵਧਾਉਣ ਦੇ ਮਾਰੇ ਫੋਟੋਆਂ ਖਿਚਾਉਂਦੇ ਨੇ, ਵਿਊ ਵਧਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਕਰਕੇ ਸਾਡਾ ਥੋੜ੍ਹਾ ਜਿਹਾ
ਧਿਆਨ ਦੇ।